ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਿਵੇਂ ਹੋ ਜੀ? ਠੀਕ ਹੋ ਜੀ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਹਾਂਜੀ।
ਸੋ ਅੱਜ ਦਾ ਸਰਪ੍ਰਾਈਜ਼ ਹੈ ਜੀ ਖਾਸ।
ਤੁਹਾਡੇ ਲਈ ਨਾ ਸਰਪ੍ਰਾਈਜ਼ ਆ।
ਤੇ ਵੈਸੇ ਤਾਂ ਫੇਸਬੁੱਕ ਵਾਲਿਆਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਉੱਥੇ ਤਾਂ ਮੈਂ ਬੋਲ ਹੀ ਦਿੱਤਾ।
ਹਾਂਜੀ।
ਤੇ ਸੋ ਬਣੇ ਰਹੋ ਜੀ ਸਾਡੇ ਬਲੌਗ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ, ਕੌਂਜੀ ਲੌਂਜੀ ਲੇਸ਼ਨ ਕਹਿਣਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ ਬਹੁਤ ਖਾਸ ਤੇ ਸਰਪ੍ਰਾਈਜ਼ ਆ।
ਸਰਪ੍ਰਾਈਜ਼ ਆ
ਤੇ ਜਿਉਂਦਾ ਰਵੇ ਉਹ ਮੇਰਾ ਭਰਾ, ਹਜੇ ਮੈਂ ਉਹਦਾ ਨਾਮ ਨਹੀਂ ਲੈਣਾ, ਬਾਅਦ ਚ ਲਵਾਂਗੇ। ਬਾਬਾ ਜੀ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਉਹਦਾ ਕਾਰੋਬਾਰ 'ਚ ਤਰੱਕੀਆਂ ਪਾਵੇ, ਬਾਬਾ ਜੀ ਬਰਕਤ ਪਾਵੇ ਉਹਦੇ ਕਾਰੋਬਾਰ 'ਚ। ਉਹਦਾ ਕਾਰੋਬਾਰ ਇੰਨਾ ਕੁ ਫੈਲਰ ਜੇ ਨਾ, ਇੰਨਾ ਕੁ ਫੈਲਰ ਜੇ। ਤੇ ਬਾਈ ਮੈਂ ਕਹਿੰਦੀ ਵੀ ਸੱਚੇ ਦਿਲੋਂ ਦੁਆਵਾਂ ਦਿੰਦੀ ਆ ਮੈਂ ਆਪਦੇ ਭਰਾ ਨੂੰ, ਜਿਹੜਾ ਮੈਨੂੰ ਇੰਨੀ ਸਪੋਰਟ ਕਰਦਾ ਤੇ ਕੰਧ ਬਣ ਕੇ ਮੇਰੀ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਮੇਰੇ ਨਾਲ ਖੜੇ ਆ। ਮੇਰੇ ਦੋ ਹੀ ਭਰਾ ਨੇ, ਠੀਕ ਆ।
ਤੇ ਮੈਂ ਇਹਨਾਂ ਦਾ ਮੁੰਡਾ ਜੀ।
ਇੱਕ ਭਰਾ ਬਾਰੇ ਤਾਂ ਤੁਹਾਨੂੰ ਪਤਾ ਹੀ ਆ, ਬਾਈ ਗੁਲਾਬ ਸਿੱਧੂ ਬਾਰੇ। ਇੱਕ ਪ੍ਰਮਾਤਮਾ ਨੇ ਇਹੋ ਜਿਹਾ ਮੇਰਾ ਭਰਾ ਭੇਜਿਆ ਮੇਰੇ ਵਾਸਤੇ, ਹਨਾ। ਤੇ ਬਸ ਇਹ ਦੋਨਾਂ ਨੂੰ ਬਾਬਾ ਜੀ ਮੇਰੀ ਉਮਰ ਲਾ ਦੇ। ਉਹ ਬਾਈ ਦਾ ਮੈਂ ਤੁਹਾਨੂੰ ਲਵਾਂਗੇ ਆਪਾਂ ਨਾਮ, ਠੀਕ ਹੈ। ਤੁਹਾਨੂੰ ਪਤਾ ਵੀ ਆਪਾਂ ਕੋਈ ਗੱਲ ਲੁਕੋ ਤਾਂ ਰੱਖਦੇ ਨਹੀਂ ਤੁਹਾਡੇ ਤੋਂ, ਹਨਾ। ਮੈਂ ਕੋਈ ਵੀ ਗੱਲ ਹੁੰਦੀ ਹੈ ਮੇਰੇ ਮਨ ਦੇ ਵਿੱਚ, ਮੈਂ ਤੁਹਾਡੇ ਕੋਲੇ ਸ਼ੇਅਰ ਜ਼ਰੂਰ ਕਰਦੀ ਹੁੰਨੀ ਆ। ਸੋ ਬਾਬਾ ਜੀ ਉਹਨੂੰ ਉਹਦੇ ਕਾਰੋਬਾਰ 'ਚ ਇੰਨੀ ਬਰਕਤ ਪਾਵੇ, ਇੰਨੀ ਬਰਕਤ ਪਾਵੇ, ਇੱਕ ਜਿਹਨੇ ਕਿ ਗਰੀਬ ਦੀ ਬਾਂਹ ਫੜੀ ਆ, ਠੀਕ ਹੈ। ਤੇ ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਮੇਰੇ ਸਾਰਿਆਂ ਨੇ ਪੋਡਕਾਸਟ ਵਗੈਰਾ ਦੇਖੇ ਆ ਵੀ ਮੈਂ ਕਿੰਨੇ ਉਹਦੇ ਵਿੱਚ ਦੁੱਖ ਦਰਦ ਦੇਖੇ ਆ, ਹਨਾ। ਮੈਂ ਕਬਾੜ ਚੁੱਕ ਕੇ, ਕਬਾੜ ਵੀ ਚੁਗਿਆ, ਮਿਸਤਰੀਆਂ ਨਾਲ ਦਿਹਾੜੀਆਂ ਵੀ ਕੀਤੀਆਂ, ਹਨਾ। ਤੇ ਲੋਕਾਂ ਦੇ ਲੀੜਾ ਕੱਪੜਾ ਵੀ ਧੋਤਾ, ਲੋਕਾਂ ਦਾ ਇਹਨਾਂ ਬੁੱਕਾਂ ਨਾਲ ਨਾ ਐ ਕਰਕੇ ਬਾਥਰੂਮ ਤਿੱਕਰ ਵੀ ਮੈਂ ਡੋਲਿਆ ਹੋਇਆ ਗਾ ਚੱਕ ਕੇ। ਤੇ ਮੈਨੂੰ ਜਿੱਥੋਂ ਮੈਂ ਬਾਥਰੂਮ ਜਿਨ੍ਹਾਂ ਦੇ ਮੈਂ ਡੋਲਿਆ ਹੋਇਆ ਨਾ, ਉਹਨਾਂ ਨੇ ਮੈਨੂੰ ਪੰਜੀ ਤੱਕ ਨਹੀਂ ਦਿੱਤੀ। ਮੈਥੋਂ 2 ਮਹੀਨੇ ਪੋਹ ਮਾਘ ਦੇ ਮਹੀਨੇ 'ਚ ਬਾਥਰੂਮ ਚੁਕਵਾਇਆ ਉਹ ਜਨਾਨੀ ਨੇ ਆਪਦੇ ਘਰ ਵਾਲੇ ਦਾ, ਠੀਕ ਆ। ਸੋ ਉਹ ਗੱਲਾਂ ਹੋ ਗਈਆਂ ਜੀ ਪੁਰਾਣੀਆਂ, ਪਾਓ ਮਿੱਟੀ, ਠੀਕ ਆ। ਕਿਉਂਕਿ ਯਾਦ ਆਉਂਦੀ ਹੈ ਜਦੋਂ ਕੋਈ ਇਹੋ ਜਿਹਾ ਭੈਣ ਭਰਾ ਗਰੀਬ ਬੰਦੇ ਦਾ ਸਹਾਰਾ ਬਣਦਾ ਆ ਕੇ। ਸੋ ਮੇਰੇ ਦੋ ਭਰਾ ਨੇ, ਸੱਜੀਆਂ ਖੱਬੀਆਂ ਮੇਰੀਆਂ ਬਾਹਾਂ ਨੇ, ਠੀਕ ਹੈ। ਤੇ ਮੈਂ ਉਹਨਾਂ ਤੇ ਮਾਣ ਮਹਿਸੂਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨੀ ਇੱਜ਼ਤ ਬਖਸ਼ੀ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਮੈਂ ਇਮੋਸ਼ਨਲ ਬਹੁਤ ਜਲਦੀ ਹੁੰਨੀ ਆ ਜਦੋਂ ਕੋਈ ਖੁਸ਼ੀ ਹੁੰਦੀ ਆ। ਅੱਜ ਮੇਰੇ ਲਈ ਬਹੁਤ ਖੁਸ਼ੀਆਂ ਭਰਿਆ ਦਿਨ ਆ।
ਬਣੇ ਰਹੋ ਜੀ।
ਵਲੌਗ। ਹਾਂਜੀ, ਆਪਾਂ ਘਰ ਦੇ ਕੰਮ ਝਾੜੂ ਝੂੜੂ ਮਾਰ ਲਿਆ, ਹਨਾ, ਸਫਾਈਆਂ ਕਰਤੀਆਂ ਪੂਰੀਆਂ, ਕੱਲੇ ਪੋਚੇ ਰਹਿ ਗਏ ਲਾਉਣ ਵਾਲੇ। ਚਾਦਰਾਂ ਚੂਦਰਾਂ ਇਹ ਬੈੱਡ ਤੇ ਵਿਛਾਤੀ, ਉਸ ਬੈੱਡ ਤੇ ਵਿਛਾਤੀ, ਆਹ ਕਮਰੇ 'ਚ ਵੀ ਮੈਂ ਮੰਜਾ ਡਾਹ ਕੇ ਚਾਦਰ ਚੁੱਦਰ ਵਿਛਾਤੀ, ਹਨਾ। ਤੇ ਬੈਠਕ ਦੇ ਵਿੱਚੋਂ ਚੱਕਿਆ ਮੰਜਾ ਸੀ ਇਹ। ਇੱਧਰ ਮੇਰੇ ਪਏ ਆ ਭਾਂਡੇ, ਤੇ ਭਾਂਡੇ ਬਹੁਤ ਜ਼ਿਆਦੇ ਅੱਜ, ਤੇ ਚੁਟਕੀ ਦਾ ਕੰਮ ਆ, ਭਾਂਡੇ ਦਾ ਮੈਂ ਹੁਣ ਮਾਂਜ ਦਿੰਦੀ ਆ, ਹਨਾ। ਤੇ ਫਿਰ ਅੱਜ ਨਾ ਵੈਸੇ ਮੇਰੀ ਨਾ ਸੇਖੂ ਮੇਰੇ ਨਾਨਕੇ ਆ ਰਾਮਾ ਮੰਡੀ ਕੋਲੇ, ਮੇਰੀ ਮਾਮੀ ਦਾ ਵਿਚਾਰੀ ਦਾ ਭੋਗ ਸੀਗਾ। ਤੇ ਮੇਰੀ ਮਾਮੀ ਵਿਚਾਰੀ ਮਾਮੀ ਦੀ ਡੈਥ ਹੋ ਗਈ ਵਿਚਾਰੀ ਦੀ, ਹਨਾ। ਤੇ ਅੱਜ ਸੋਚਿਆ ਸੀਗਾ ਵੀ ਉੱਧਰ ਜਾਵਾਂਗੇ ਫਿਰ, ਹਨਾ। ਅੱਜ ਬਾਈ ਨੇ ਕਿਸੇ ਨੂੰ ਬਸ ਸਾਨੂੰ ਕਹਿਣ ਦਾ ਮਤਲਬ ਘਰੇ ਕੋਈ ਨਾ ਐਡਾ ਜ਼ਰੂਰੀ ਹੀ ਕੰਮ ਪੈ ਗਿਆ ਤੇ ਅਸੀਂ ਮਨਾ ਵੀ ਕਰਤਾ ਸੀਗਾ ਉਹਨਾਂ ਨੂੰ ਵੀ ਤੁਸੀਂ ਅੱਜ ਨਾ ਹੋ ਆਓ ਬਾਈ ਬਣ ਕੇ। ਤੇ ਉਹ ਕਹਿੰਦੇ ਵੀ ਹੁਣ ਤਾਂ ਕਹਿੰਦੇ ਅਸੀਂ ਆ ਗਏ, ਨੇੜੇ ਆ ਗਏ, ਬਠਿੰਡੇ 'ਚ ਹੀ ਆ ਗਏ, ਹਨਾ। ਤਾਂ ਕਰਕੇ ਫਿਰ ਸਾਨੂੰ ਨਾ ਉਹ ਕਰਨਾ ਪਿਆ, ਹਨਾ, ਤੇ ਚੇਂਜ ਕਰਨਾ ਪਿਆ। ਕੋਈ ਗੱਲ ਨਹੀਂ, ਫਿਰ ਕੀ ਹੈ, ਫਿਰ ਅਸੀਂ ਫੇਰ ਜਾ ਆਵਾਂਗੇ, ਹਨਾ। ਤੇ ਵੈਸੇ ਜ਼ਰੂਰੀ ਭੋਗ ਜ਼ਰੂਰੀ ਸੀ ਮਾਮੀ ਦਾ ਵਿਚਾਰੀ ਦਾ, ਹਨਾ। ਚਲੋ ਕੋਈ ਗੱਲ ਨਹੀਂ, ਹਨਾ, ਤੇ ਆਪਾਂ ਫੇਰ ਜਾ ਆਵਾਂਗੇ। ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਤੇ ਆਪਾਂ ਇੱਧਰ ਉਹ ਕੱਢ ਦਿੱਤੀ ਆ, ਆਹ LCD ਕੱਢਤੀ ਆ, ਇਹ ਉਹ ਕੰਧ 'ਚ ਲੱਗੂਗੀ, ਏਸੀ ਦੇ ਥੱਲੇ ਲਵਾਵਾਂਗੇ ਇਹ, ਠੀਕ ਹੈ ਜੀ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਜੀ। ਇਹ ਖਿੱਲਰ ਗਿਆ ਸਮਾਨ, ਤੁਸੀਂ ਦੇਖ ਸਕਦੇ ਹੋ। ਤੇ ਹਜੇ ਅਸੀਂ ਕੁਛ ਬੋਲਣਾ ਨਹੀਂ, ਤੁਸੀਂ ਆਪ ਹੀ ਦੇਖ ਲਓ ਵੀ ਕੀ ਚੀਜ਼ ਆਪਣੇ ਘਰੇ ਆਈ ਆ, ਠੀਕ ਆ। ਇਹ ਹੈਗਾ ਉਹ ਬਾਈ ਦਾ ਹੈਲਮਟ ਜਿਹੜਾ ਬਾਈ ਆਇਆ, ਠੀਕ ਆ। ਇਹ ਹੈਗੀ ਉਹਦੀ ਜਾਕਟ। ਬਾਕੀ ਆ ਪ੍ਰੋਜੈਕਟ ਸਾਰਾ ਪਿਆ ਗਾ ਤੇ ਬਾਕੀ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ, ਹਨਾ, ਤੇ ਕਹਿਣ ਦੀ ਲੋੜ ਹੀ ਨਹੀਂ। ਬਾਕੀ ਸਾਰਾ ਕੰਪਲੀਟ ਹੋਏ ਤੋਂ ਤੇ ਕੱਲੀ ਕੱਲੀ ਚੀਜ਼ ਦਿਖਾਈ ਜਾਵਾਂਗੇ ਵੈਸੇ ਤਾਂ, ਤੇ ਤੁਸੀਂ ਬਸ ਕਮੈਂਟ ਕਰੀ ਜਾਇਓ, ਅਸੀਂ ਤੁਹਾਨੂੰ ਦਿਖਾਈ ਜਾਵਾਂਗੇ ਕੱਲੀ ਕੱਲੀ ਚੀਜ਼।
ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਈ ਜਾਵਾਂਗੇ।
ਬਾਕੀ ਪ੍ਰੋਜੈਕਟ ਤੁਸੀਂ ਦੇਖ ਹੀ ਲਿਆ, ਸਮਝ ਹੀ ਗਏ ਹੋਵੋਗੇ ਯਾਰ। ਕਹਿੰਦੇ ਹੁੰਦੇ ਆ, ਸਮਝਣ ਵਾਲੇ ਨੂੰ ਇਸ਼ਾਰਾ ਹੀ ਕਾਫੀ ਹੁੰਦਾ, ਠੀਕ ਆ। ਬਾਕੀ ਤੁਸੀਂ ਸਮਝ ਗਏ।
ਹਾਂ।
ਬਣੇ ਰਹੋ।
ਉਹ ਜੀ ਉੱਪਰ ਤਾਰਾਂ ਪਈ ਜਾਂਦੀਆਂ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿਸ ਚੀਜ਼ ਦੀਆਂ ਤਾਰਾਂ ਨੇ ਇਹ। ਤੇ ਉੱਧਰ ਬਾਈ ਲਾਈ ਜਾਂਦਾ। <laughs> ਬਣ ਗਈ ਬਾਈ ਹੁਣ। <laughs> ਤੇ ਉਹ ਬਾਈ ਲਾਈ ਜਾਂਦਾ ਤਾਰਾਂ। ਤੇ ਤਾਰਾਂ ਕਿਸ ਚੀਜ਼ ਦੀਆਂ ਤੁਹਾਨੂੰ ਆ ਪਤਾ ਲੱਗ ਹੀ ਗਿਆ ਹੈਗਾ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ। ਤੇ ਆਹ ਆਇਆ ਮੁੰਡਾ ਨਾਲ ਬਾਈ ਦੇ, ਚਿਪਸ ਖਾਈ ਜਾਂਦਾ।
ਫਰੈਂਡ, ਇਹ ਹੈਗੇ ਜੀ ਅੱਖ, ਜਿਹਨੂੰ ਕਿ ਅੱਖ ਕਹਿੰਦੇ ਵੀ ਅੱਖ ਨਿਗਾਹ ਰੱਖਦੀ ਆ। ਤੇ ਕਈ ਵਾਰੀ ਤੁਹਾਨੂੰ ਪਤਾ ਫਿਰ ਹੁਣ ਆਪਾਂ ਬਾਹਰ ਅੰਦਰ ਜਾਣਾ ਹੁੰਦਾ, ਹਨਾ, ਕਈ ਵਾਰੀ ਕੋਈ ਭੈਣ ਭਰਾ ਦੇ ਜਾਣਾ ਪੈਂਦਾ। ਇਹ ਆਪਣੀ ਮਗਰੋਂ ਰਾਖੀ ਕਰਿਆ ਕਰੂਗਾ, ਜਿਵੇਂ ਭੌਰ ਫੁੱਲਾਂ ਦੀ ਕੰਡਿਆਂ ਦੀ ਰਾਖੀ ਕਰਦਾ ਨਾ, ਜਿਵੇਂ ਹੁਣ ਗੁਲਾਬ ਦਾ ਫੁੱਲ ਆ, ਠੀਕ ਆ, ਉਹਦੇ ਕੰਡੇ ਰਾਖੀ ਕਰਦੇ ਆ। ਸੋ ਇਹ ਵੀ ਆਪਣਾ ਉਹੀ ਚੀਜ਼ ਆ, ਇਹ ਆਪਣੀ ਘਰ ਦੀ ਰਾਖੀ ਕਰਿਆ ਕਰੂਗਾ। ਇਹ ਸੀਗਾ ਉਹ ਸਰਪ੍ਰਾਈਜ਼।
ਇਹ ਸੀਗਾ ਜੀ ਆਪਣਾ ਸਰਪ੍ਰਾਈਜ਼।
ਤੇ ਸਰਪ੍ਰਾਈਜ਼ ਇਹ ਆ, ਇੱਕ ਗੱਲ ਹੋਰ ਆ, ਮੈਂ ਤੁਹਾਨੂੰ ਦੱਸ ਹੀ ਦਿੰਨੀ ਆ ਵੀ ਆਪਣੀ ਸੱਜੀ ਖੱਬੀ ਬਾਂਹ ਕੌਣ ਸੀ, ਬਾਈ ਗੋਰਾ ਟਾਈ ਰਾਮਪੁਰੇ ਵਾਲਾ। ਸੋ ਸਾਰਾ ਖਰਚਾ ਉਹਨੇ ਹੀ ਕੀਤਾ, ਆਪਾਂ ਇਹਦੇ ਵਿੱਚ ਪੰਜੀ ਨਹੀਂ ਆਪਣੀ ਬਾਈ, ਸਿੱਧੀ ਜਿਹੀ ਗੱਲ ਆ ਵੀ ਕੱਲ੍ਹ ਨੂੰ ਕੋਈ ਕਹਿ ਦੇ ਹਨਾ ਵੀ ਆਪ ਲਵਾਏ ਆ, ਨਹੀਂ ਲਵਾਏ, ਬਾਈ ਗੋਰੇ ਨੇ ਲਵਾਏ ਆ। ਆਪਾਂ ਮਨਾ ਕਰਤਾ ਸੀ ਕੈਮਰੇ ਵਾਲਿਆਂ ਨੂੰ, ਮੈਂ ਕਿਹਾ ਬਈ ਪੈਸੇ ਬਹੁਤ ਜ਼ਿਆਦੇ ਆ ਤੇ ਉਹ ਰਾਤ ਫਿਰ ਫੋਨ ਤੇ ਮੇਰੇ ਨਾਲ ਲੜ ਪਿਆ ਮੇਰਾ ਭਰਾ ਛੋਟਾ ਮੇਰਾ, ਲੜ ਵੀ ਸਕਦਾ ਮੇਰੇ ਨਾਲ। ਕਹਿੰਦਾ ਹਾਂ ਹਾਂ ਤੁਸੀਂ ਮਨਾ ਕਿਉਂ ਕੀਤਾ ਜਦੋਂ ਮੈਂ ਲਵਾ ਕੇ ਦੇ ਰਿਹਾ। ਸੋ ਮੈਂ ਤਾਂਹੀਓ ਕਹਿੰਦੀ ਆ ਵੀ ਬਾਬਾ ਜੀ ਬਾਈ ਗੋਰਾ ਟਾਇਲ ਨੂੰ ਦਿਨ ਦੁੱਗਣੀ ਰਾਤ ਚੌਗਣੀ ਉਹਦੀ ਕਮਾਈ 'ਚ ਬਰਕਤ ਪਾਵੇ। ਸੋ ਗਰੀਬ ਬੰਦੇ ਦੀ ਬਹੁਤ ਮਦਦ ਕਰਦਾ ਬਾਈ ਹਨਾ। ਤੇ ਬਸ ਮੈਂ ਦਿਲੋਂ ਹੀ ਦੁਆਵਾਂ ਨੇ ਤੇ ਤੁਹਾਨੂੰ ਪਤਾ ਹੀ ਹੈ ਬਾਕੀ ਹਨਾ, ਆਪਣੀ ਰਿਸਪੈਕਟ ਕਰਦਾ ਵੀ ਆਪਾਂ ਨੂੰ ਵੱਡੀ ਭੈਣ ਮੰਨਦਾ ਉਹ ਆਪਦੀ। ਤੇ ਇਹ ਹੈਗੀ ਸਾਡੀ ਅੱਖ
ਨਿਗਾਹ। ਇਹ ਸੀਗਾ ਜੀ ਆਪਣਾ ਸਰਪ੍ਰਾਈਜ਼।
ਹਾਂ, ਸਰਪ੍ਰਾਈਜ਼।
ਹਾਂਜੀ।
ਠੀਕ ਹੈ ਜੀ। ਲੈ ਮੇਰੀ ਹੁਣ ਫੋਟੋ। ਵਧਾਈਆਂ ਜੀ, Kirna ਦੇ ਘਰੇ ਕੈਮਰੇ ਲੱਗ ਗਏ। ਕਿਸੇ ਨੇ ਵੀ ਕੈਮਰੇ ਲਵਾਉਣੇ ਆ, ਠੀਕ ਆ, ਸਾਡੇ ਨਾਲ ਸੰਪਰਕ ਕਰ ਲਿਓ ਜਰੂਰ। ਮੁੰਡਾ ਇਹ ਮੁੰਡਾ ਆਇਆ ਸਾਡੇ ਘਰੇ ਕੈਮਰੇ ਲਾਉਣ ਰਾਮਪੁਰੇ ਤੋਂ ਸਪੈਸ਼ਲ। ਕਿਵੇਂ ਲੱਗੀ ਆਂਟੀ ਦਾ ਸੁਭਾਅ ਤੈਨੂੰ? ਹਾਂ ਠੀਕ ਆ, ਠੀਕ ਹੀ ਆ। ਮੈਨੂੰ ਦਿਓ ਵਧਾਈਆਂ ਜੀ, Kirna ਦੇ ਘਰੇ ਕੈਮਰੇ ਲੱਗ ਗਏ। ਇਧਰ ਲੱਗੀਆਂ ਦੇ ਕੈਮਰੇ। ਠੀਕ ਆ, ਚੇਪ ਹੀ ਨਹੀਂ ਕਰਨੀ ਕਿਸੇ ਨੇ, ਦੱਸਤਾ।
ਹਾਂਜੀ। ਆ ਬੰਦੂਕ ਹੈਗੀ ਆ।
ਹਾਏ ਕਰ ਤੂੰ ਦੇਖ। ਸੋ ਸਾਰੇ ਜਾਣੇ ਕੰਗ੍ਰੈਚੁਲੇਸ਼ਨ ਜ਼ਰੂਰ ਕਹਿ ਦਿਓ, ਲਾਲ ਦਿਲ ਭੇਜ ਦਿਓ, DIL ਦਿਲ ਲਾਲ, ਠੀਕ ਆ। ਤੇ ਇਹ ਆਪਾਂ ਰੱਖ ਹੀ ਲੈਣੀ ਹੈ ਵੀਡੀਓ ਬਣਾਉਣ ਨੂੰ, ਠੀਕ ਹੈ। ਚੋਰ ਨੂੰ ਰੱਖਣਾ, ਚੁੱਪ ਕਰ ਲਿਓ ਚੰਗਾ, ਦੱਸਿਓ ਨਾ ਕੈਮਰੇ ਵਾਲਿਆਂ ਨੂੰ ਚੰਗਾ ਵੀ ਚੋਰੀ ਕੀਤੀ ਹੈ। ਆਪਾਂ ਨੂੰ ਨਾ ਇਹਦਾ LCD ਦਾ ਸਟੈਂਡ ਲਿਆਉਣਾ ਪਊਗਾ, ਆਪਾਂ ਨੂੰ ਜਾਣਾ ਪਊਗਾ ਬਾਜ਼ਾਰ, ਤੇ ਬਾਜ਼ਾਰ ਬੱਬੂ ਹੀ ਜਾਊਗਾ ਤੇ LCD ਉਹ ਉੱਥੇ ਟੰਗਣੀ ਆ, ਉਹਦੇ ਵਿੱਚ ਦੀ ਫੋਟੋਆਂ ਆਇਆ ਕਰਨੀਆਂ, ਠੀਕ ਆ। ਇੱਥੇ ਪੈ ਕੇ ਆਪਾਂ ਦੇਖਿਆ ਕਰਾਂਗੇ ਜਿਹੜਾ ਬੰਦਾ ਆਪਣੇ ਬਾਹਰ ਚ ਆਇਆ।
ਤੇ ਆ ਰਹੀ ਉਹ LCD।
ਆ ਰਹੀ LCD। ਸੋ ਬੱਬੂ ਜਾਊਗਾ ਫਿਰ ਬਾਜ਼ਾਰ, ਤੇ ਬਾਜ਼ਾਰੋਂ ਜਿਹੜਾ ਬਾਈ ਨੇ ਕਿਹਾ ਸਮਾਨ ਲਿਆ ਕੇ ਦੇਊਗਾ ਬਈ, ਲਿਆਉਣਾ ਹੀ ਪੈਣਾ, ਠੀਕ ਆ ਨਾ। ਤੇ ਬਾਕੀ ਤੁਸੀਂ ਬਣੇ ਰਹੋ ਵਲੋਗ ਦੇ ਨਾਲ, ਫਿਰ ਦਿਖਾਉਂਦੇ ਹਾਂ।
ਸਮਾਨ ਮੈਂ ਲੈ ਆਇਆ ਜਾ ਕੇ ਮੱਛੀ ਮਾਰਕੀਟ ਤੋਂ।
ਮੱਛੀ ਮਾਰਕੀਟ ਚ ਮਿਲਿਆ?
ਤੇ ਹੋਰ ਮੱਛੀ ਮਾਰਕੀਟ ਗਿਆ ਸੀ, ਉੱਥੋਂ ਲੈ ਕੇ ਆਂਦਾ ਆਪਣਾ LCD ਦਾ ਸਟੈਂਡ ਤੇ ਬੋਰਡ ਲੈ ਕੇ ਆਇਆ ਕੈਮਰੇ ਵਾਸਤੇ ਜਿਹੜੇ ਲੱਗਣੇ ਉੱਪਰ ਤੇ ਨੀਚੇ।
ਤੇ ਬਾਕੀ ਆਏ ਦਿਖਾਉਂਦੇ।
ਅੱਜ ਦਿਖਾਉਣੇ ਤੁਹਾਨੂੰ, ਬਾਈ ਹੋਰੇ ਕਰੀ ਜਾਂਦੇ ਆ ਸੁਰਾਖ ਚਾਹ ਬਣਾ ਕੇ ਜੀ ਹੁਣ, ਤੇ ਬਾਈ ਹੋਰੇ ਕਰੀ ਜਾਂਦੇ ਆ ਸੁਰਾਖ, ਹੋਵੇ ਲੱਗੇ ਪਏ ਆ। ਤੇ ਹੁਣ ਬਾਈ ਨੂੰ ਹੋਰਾਂ ਨੂੰ ਬਣਾ ਕੇ ਦਿੰਦੇ ਆਪਾਂ ਤਗੜੀ ਜਿਹੀ ਚਾਹ।
ਤੇ ਮੈਨੂੰ ਨਾ ਮੇਰੇ ਅੱਖਾਂ ਵਿੱਚ ਹੀ ਆ ਨਾ ਬਲੱਡ ਨਹੀਂ ਜਿਵੇਂ ਘਟ ਜਾਂਦਾ ਹੁੰਦਾ, ਬਲੱਡ ਘਟਿਆ ਵਿੱਚ ਪਤਾ ਨਹੀਂ ਕਾਹਤੋਂ।
ਹਾਏ।
ਮੈਂ ਜਾਂਦੀ ਹਾਂ ਜੀ ਗਵਾਂਢੀਆਂ ਦਾਲ ਦੂਲ ਮੰਗ ਕੇ ਲਿਆਉਣੀ, ਫਿਰ ਖਾਵਾਂਗੇ ਅਸੀਂ ਰੋਟੀ।
ਤੇ ਬਾਈ ਹੋਰਾਂ ਨੂੰ ਚਾਹ ਬਣਾ ਕੇ ਦਿੰਦੇ ਆ। ਬਾਈ ਹੋਰਾਂ ਨੂੰ ਚਾਹ ਬਣਾਤੀ ਆਪਾਂ, ਕੱਪਾਂ 'ਚ ਪਾਤੀ ਆ।
ਤੇ ਖਾਣ ਨੂੰ ਕੁਝ ਦਿੱਤਾ ਨਹੀਂ।
ਖਾਣ ਨੂੰ ਦਿੰਦੇ ਆ ਬਾਈ ਹੋਰਗਿਆਂ ਨੂੰ।
ਪੰਜੀਰੀ ਦੇ ਦੇ ਬਈ।
ਪੰਜੀਰੀ ਖਾਓਗੇ ਬਾਈ?
ਚੱਕ ਦੇਣਗੇ ਫੱਟੇ ਆ, ਬਾਈ ਦਾ ਸ਼ੌਕੀਨ ਆ ਪੰਜੀਰੀ ਦਾ ਪੂਰਾ।
ਸਾਡੇ ਤਾਂ ਉਹ ਕਲਾਕਾਰ ਵੀ ਬਾਈ ਖਾ ਕੇ ਖੁਸ਼ ਹੋ ਕੇ ਗਿਆ ਇੱਥੋਂ ਪਰ।
ਮਿਸਤਰੀ ਨੂੰ ਛੱਡ ਕੇ ਫਿਰ ਕੋਈ ਮਿਸਤਰੀ।
ਦਿੰਨੇ ਆ, ਦਿੰਨੇ ਆ।
ਤੇ ਬਾਈ ਨੂੰ ਦਿੰਦੇ ਆਪਾਂ ਪੰਜੀਰੀ ਪਾ ਕੇ, ਬੱਬੂ ਦੇਊਗਾ ਉਹਨੂੰ ਫੜਾ।
ਲੋ ਜੀ, ਬਾਈ ਯਾਰ ਨੂੰ ਦੇਤੀ ਆਪਾਂ ਪੰਜੀਰੀ ਪਾ ਕੇ।
ਹਾਂ।
ਤੇ ਇਹ ਮੈਂ ਲਈ ਆ ਜੀ ਮਟਰ ਪਨੀਰ ਦੀ ਦਾਲ ਲਈ ਆ ਗਵਾਂਢੀਆਂ ਤੋਂ ਮੰਗ ਕੇ, ਠੀਕ ਆ। ਤੇ ਮੈਨੂੰ ਵਾਹਵਾ ਚਿਰ ਹੋ ਗਿਆ ਸੀ ਗਈ ਨੂੰ। ਖਾਵਾਂਗੇ ਜੀ ਮਟਰ ਪਨੀਰ ਦੀ ਦਾਲ ਨਾਲ ਰੋਟੀ, ਠੀਕ ਹੈ। ਨਾਲੇ ਮੈਂ ਲੱਡੂ ਖਾ ਕੇ ਆਈ ਆ, ਨਾਲੇ ਮੈਂ ਚਾਹ ਪੀ ਕੇ ਆਈ ਆ। ਤੇ ਮਟਰ ਪਨੀਰ ਆਟਾ ਗੁੰਨਿਆ ਪਿਆ ਤੇ ਰੋਟੀ ਲਾਵਾਂਗੇ ਤੇ ਖਾਵਾਂਗੇ। ਅੱਜ ਥੋੜਾ ਜਿਹਾ ਲੇਟ ਹੋ ਗਿਆ ਕੰਮ, ਤੁਹਾਨੂੰ ਪਤਾ ਹੀ ਹੈ ਨਾ, ਕੈਮਰੇ ਲੱਗੀ ਜਾਂਦੇ ਆ। ਤੇ ਚਾਹ ਪਾਣੀ ਪੀ ਲਿਆ ਸੀਗਾ ਆਪਾਂ, ਮੈਂ ਵੀ ਗਵਾਂਢੀਆਂ ਦੇ ਘਰੋਂ ਪੀ ਕੇ ਆਈ ਆ। ਤੇ ਐਲਸੀਡੀ ਲਾਤੀ?
ਹਾਂ ਹਾਂ, ਹਾਂਜੀ।
ਤੇ ਉਹ ਲੱਗ ਗਈ ਜੀ।
ਤੇ ਹੁਣ ਮੋਬਾਈਲ ਦੇ ਵਿੱਚ।
ਮੋਬਾਈਲ 'ਚ ਵੀ?
ਮੋਬਾਈਲ 'ਚ ਪੰਗੇ ਲਈ ਜਾਂਦੇ ਆ, ਹਾਂ।
ਅੱਛਾ, ਮੋਬਾਈਲ 'ਚ ਵੀ ਅਟੈਚ ਵਿੱਚ ਕਰਨੀ ਹੈ ਕਿ ਮੇਰੇ ਵਾਲੇ 'ਚ ਕਰ, HD ਆ ਮੇਰੇ ਵਾਲਾ ਫੋਨ।
ਹਾਂ, ਸਾਡਾ HD ਨਹੀਂ।
ਹਾਂ।
ਸਾਰਿਆਂ ਦੇ ਹੋ ਜਾਊਗਾ, ਸਾਰਿਆਂ ਦੇ ਹੋਊਗਾ।
ਬਾਈ ਵਰਗੇ ਆਏ ਆ ਰਾਮਪੁਰੇ ਤੋਂ ਲਾਉਣ ਆਪਣੇ ਕੈਮਰੇ ਵਿਚਾਰੇ ਹਨਾ, ਤੇ ਸਵੇਰ ਦੇ ਚੱਲੇ ਹੋਏ ਆ।
ਬਾਈ।
ਸੈਟਿੰਗ ਕਰ ਰਿਹਾ ਭਰਾ।
ਹਾਂ।
ਉਹੀ ਪਾਸਵਰਡ ਹੋਗਾ, ਉਹੀ ਪਾਸਵਰਡ ਹੈਗਾ ਉਹਦਾ ਸੇਮ।
ਠੀਕ ਹੈ ਵੀਰੇ।
ਨਹੀਂ ਕੀ ਪਾ, ਨਹੀਂ ਨਹੀਂ, ਤੂੰ ਹੁਣ ਚਲਾ ਨਾ, ਮੇਰੇ ਕੈਮਰੇ ਚੱਲੇ ਤਾਂ।
ਖੜੇ ਆ, ਚਲਾਣਗੇ ਚਲਾਣਗੇ, ਕਰੀ ਜਾਂਦੇ ਆ।
ਕੈਮਰੇ ਲਾ ਦੋ ਐ ਚੱਪ ਕੱਢ ਕੈਮਰੇ, ਚੁਗਲੀ ਚੱਪਾ ਨੰਗਾ ਟਾਪਾ, ਠੀਕ ਹੈ, ਸਾਰਾ ਕੈਚਰ ਵਰ ਹੋਊਗਾ ਇਹਦੇ ਚ।
ਕੈਪਚਰ ਕੈਚਵਰ ਨਹੀਂ।
ਕੈਪਚਰ ਵਰ ਕਰ ਵਰ ਹੋਊਗਾ ਇਹਦੇ ਚ।
Hassa ਮੁੰਡਾ ਓਏ।
ਅੰਗਰੇਜ਼ੀ ਆਉਂਦੀ ਹੈ ਮੈਨੂੰ ਪੂਰੀ। What you are problem, what you are name, I welcome.
ਹਾਂ।
No, I am DIL.
ਦਿਲ।
ਦਿਲ ਰੈੱਡ ਕਲਰ ਦੀ।
ਹਾਂ।
ਓਕੇ, ਕੁੰਜੀ ਲੰਜੀ।
ਦਿਖਾਣੇ ਤੁਹਾਨੂੰ ਹੁਣ ਅੱਗੇ ਸਾਰੇ ਜਦੋਂ ਕੈਮਰੇ ਫਿੱਟ ਹੋ ਗਏ।
ਵਿਹੜੇ ਵਾਲਾ ਗਿਆ ਲੱਗ ਕੈਮਰਾ ਤੇ ਹੁਣ ਰਹਿ ਗਿਆ ਬਾਹਰ ਦਾ।
ਬਾਈ ਕਰੀ ਜਾਂਦਾ ਸਰਾਖੀ ਟਾਈਲਾਂ 'ਚ।
ਗੋਰੇ ਟਾਇਲ ਵਾਲੀਆਂ ਟਾਈਲਾਂ ਦੇ ਵਿੱਚ ਸੁਰਾਖ ਕਰੀ ਜਾਂਦਾ ਬਾਈ। ਤੇ ਅੰਦਰਲਾ ਕੰਪਲੀਟ ਹੋ ਗਿਆ।
ਦੋ ਕੈਮਰੇ, ਇੱਕ ਇੱਥੇ ਰਹਿ ਗਿਆ ਜੀ ਉੱਪਰ, ਇੱਕ ਰਹਿ ਗਿਆ ਇੱਥੇ।
ਇੱਕ ਇੱਧਰ ਲੱਗੂਗਾ, ਜਿਹੜਾ ਇੱਧਰਲਾ ਕੈਮਰਾ ਇੱਧਰ ਨੂੰ, ਜਿਹੜਾ ਉਹ ਕੈਮਰਾ ਉਹ ਇੱਧਰ ਨੂੰ।
ਤਿੰਨ ਕੈਮਰੇ ਟੋਟਲ।
ਹਾਂਜੀ, ਤਿੰਨ ਕੈਮਰੇ ਲੱਗੇ ਆ, ਇੱਕ ਆਪਣੇ ਵਿਹੜੇ 'ਚ ਲੱਗਿਆਗਾ ਤੇ ਅੰਦਰਲਾ ਤਾਂ ਕੰਪਲੀਟ ਹੋ ਗਿਆ, ਲਾਤਾ। ਤੇ ਬਾਕੀ ਤੁਸੀਂ ਬਣੇ ਰਹੋ, ਬਸ ਦੇਖੀ ਚੱਲੋ ਵੀ ਅੱਜ ਕੀ ਕੀ ਹੋ ਰਿਹਾ ਤੇ ਕੀ ਗੱਲਬਾਤ ਆ।
ਚੱਕ ਦੇਣੇ ਆ ਫੱਟੇ।
ਤੇ ਫੱਟੇ ਚੱਕ ਦੇਣੇ ਆ ਪੂਰੇ, ਠੀਕ ਆ।
ਫਿਰ ਮੰਮੀ ਭੰਗੜਾ ਪਾ ਕੇ ਦਿਖਾਊਗੀ ਤੁਹਾਨੂੰ।
ਭੰਗੜਾ ਪਾ
ਹਾਂ।
ਭੰਗੜਾ ਪਾਉਣ ਦਾ ਕੱਲ ਮਜ਼ਾ ਸੀ, ਕਿਉਂਕਿ ਸਾਡੇ ਗਵਾਂਢੀਆਂ ਦਾ ਸੀਗਾ, ਉਹ ਘਰ ਵਾਲਿਆਂ ਦੇ ਵਿਆਹ।
ਹਾਂ।
ਤੇ ਕੱਲ ਬਹੁਤ ਕੁਝ ਖਾਧਾ ਤੇ ਬਹੁਤ ਕੁਝ ਤਾਂ ਕੀ ਖਾਧਾ, ਥੋੜੇ ਖਾਇਆ ਸੀ ਇਹਨਾਂ ਨੇ ਖਾਧਾ।
ਚਲੋ ਬਣੇ ਰਹੋ।
ਤੇ ਵਧੀਆ ਸੀ ਕਹਿਣ ਦਾ ਮਤਲਬ। ਹਾਂਜੀ, ਆਪਾਂ ਇੱਥੇ ਲੈਤੀਆਂ ਨੇ ਦੋ ਚਾਦਰਾਂ ਬੈੱਡ ਦੀਆਂ ਹਨਾ, ਆ ਬਾਹਰ ਵਾਲੇ, ਅੰਦਰ ਵਾਲੇ ਬੈੱਡ ਦੀ, ਮੇਰੇ ਵਾਲੇ ਦੀ, ਕਿਉਂਕਿ ਹੁਣ ਆਪਾਂ ਅੰਦਰ ਆਸਣ ਲਾ ਲਏ ਹਨਾ। ਬਾਕੀ ਕੈਮਰੇ ਲੱਗ ਚੁੱਕੇ ਆ, ਕੈਮਰੇ ਹੋ ਗਏ ਪੂਰੇ ਕੰਪਲੀਟ। ਤੇ ਆ ਜਾਓ ਫਿਰ, ਨਹੀਂ ਤਾਂ ਤੁਹਾਨੂੰ ਗੰਦ ਦਿਖਾਉਂਦੇ, ਬਾਹਲਾ ਗੰਦ ਪੈ ਗਿਆ, ਕੈਮਰੇ ਲਵਾਉਣੇ ਸੌਖੇ ਨਹੀਂ ਹੈਗੇ, ਬਹੁਤ ਉਹ ਪੈ ਗਿਆ।
ਹਾਂਜੀ, ਦਿਖਾਣਾ ਤੁਹਾਨੂੰ ਮੈਂ ਕੈਮਰੇ ਹੁਣ, ਚੈੱਕ ਕਰੋ। ਦੇਖੋ ਜੀ, ਕੈਮਰੇ ਲੱਗ ਚੁੱਕੇ ਆ। ਇੱਕ ਇੱਧਰ ਤੁਹਾਨੂੰ ਆਖਿਆ ਸੀ ਇੱਕ ਇੱਧਰ ਲੱਗਣਾ ਕੈਮਰਾ, ਇੱਕ ਤੁਹਾਨੂੰ ਦਿਖਾਣਾ ਆਹ ਲੱਗਿਆ ਪਿਆ ਕੈਮਰਾ, ਇੱਕ ਕੈਮਰਾ ਆ ਲੱਗਿਆ ਪਿਆ, ਤੀਜਾ ਕੈਮਰਾ ਵੀ ਮੈਂ ਤੁਹਾਨੂੰ ਦਿਖਾਣਾ ਗਾ ਅੰਦਰ ਜਾ ਕੇ। ਤੀਜਾ ਕੈਮਰਾ ਆ ਲੱਗਿਆ ਪਿਆ ਜੀ, ਠੀਕ ਹੈ। ਹੁਣ ਤੁਹਾਨੂੰ ਮੈਂ LCD ਦੇ ਵਿੱਚ ਦਿਖਾਣਾ ਹੈਗਾ। ਮੇਰੀ ਮੰਮੀ, ਤੇਰੀ ਰਿਕਾਰਡਿੰਗ ਹੋ ਗਈ ਮੰਮੀ। ਆਓ ਚੈੱਕ ਹੋ ਗਿਆ ਨਾ, ਤਿੰਨ ਵਜੇ ਦੇਖ ਇੱਧਰ।
ਦੇਖੋ ਫਰੈਂਡ, ਆਓ ਲੱਗ ਗਏ ਕੈਮਰੇ। ਤੇ ਬਹੁਤ ਬਹੁਤ ਧੰਨਵਾਦ ਬਾਈ ਗੋਰਾ ਟਾਇਲ ਦਾ, ਜਿਹਨੇ ਕਿ ਮੈਨੂੰ ਮੇਰੀ ਬਾਂਹ ਫੜੀ ਆ ਤੇ ਮੇਰੇ ਬਾਰੇ ਇੰਨਾ ਸੋਚਿਆ ਵਿਚਾਰੇ ਨੇ। ਤੇ ਆਹ ਵੇਖੋ ਜੀ, ਗੰਦ ਪੂਰਾ ਪੈ ਗਿਆ। ਤੇ ਹੁਣ ਇੱਕ ਵਾਰੀ ਚਾਦਰ ਆਪਾਂ ਰੱਖਾਂਗੇ, ਪਹਿਲਾਂ ਇੱਥੋਂ ਪੂਰਾ ਕਰਾਂਗੇ ਸਾਫ ਸਫਾਈ ਆ, ਜਦੋਂ ਹੋ ਗਿਆ ਪੂਰਾ ਕੰਪਲੀਟ।
ਆਹ ਦੇਖੋ।
ਹਾਂਜੀ।
ਸਾਰਾ ਗੰਦ ਪਿਆ ਹੋਇਆ। ਦੇਖੋ ਕੈਮਰੇ ਦੇ ਜਿਹੜੇ ਮਤਲਬ ਉਹ ਸੀਗੇ ਜਿਨ੍ਹਾਂ ਵਿੱਚ ਪੈਕ ਹੋ ਕੇ ਆਏ ਸੀਗੇ।
ਤੇ ਬਾਕੀ ਕੀ ਕਹਿੰਦੇ ਆ, ਤੁਸੀਂ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਆਪਾਂ ਕੰਪਲੀਟ ਪੂਰਾ ਕਰਕੇ, ਸਫਾਈ ਸਫੂਈ ਕਰਕੇ।
ਹਾਂਜੀ।
ਠੀਕ ਹੈ ਜੀ। ਦੇਖ ਸਕਦੇ ਹੋ, ਸਫਾਈਆਂ ਸਾਰੀਆਂ ਕਰਤੀਆਂ ਹਨਾ, ਟਨਾ ਟਨ ਦਿਖਾ ਦਿਓ ਬੱਬੂ ਜੀ। ਸਫਾਈਆਂ ਕਰਤੀਆਂ, ਸਰਾਣਾ ਮੇਰਾ ਇੱਕ ਬਦਲ ਗਿਆ, ਕਿਉਂਕਿ ਅਸੀਂ ਚਾਦਰਾਂ ਇੱਕੋ ਜਿਹੀਆਂ ਲੈਤੀਆਂ ਸੀਗੀਆਂ ਮੈਂ ਤੇ ਉਧਰ ਆਂਟੀ ਨੇ। ਸੋ ਮੇਰਾ ਉਹ ਵਾਲਾ ਸਰਾਣਾ ਬਦਲ ਗਿਆ, ਉਹ ਮੈਂ ਚੇਂਜ ਕਰਕੇ ਲੈ ਕੇ ਆਉਂਗੀ ਹੁਣ। ਸਾਡੇ ਨਾਲ ਹੀ ਆਂਟੀ, ਅਸੀਂ ਇਕੱਠਿਆਂ ਨੇ ਚਾਦਰਾਂ ਲੈਤੀਆਂ ਸੀ। ਸੋ ਆਹ ਵਾਲਾ ਬੈੱਡ ਵੀ ਆਪਾਂ ਰੈਡੀ ਕਰਤਾ। ਆਹ ਦੇਖੋ ਜੀ, ਇਹ ਵਾਲਾ ਵੀ ਆਪਾਂ ਰੈਡੀ ਕਰਤਾ। ਤੇ ਸਾਡੇ ਉਧਰ ਨਾ ਕੱਪੜੇ ਟੰਗੇ ਹੋਏ ਆ ਭਰਾ, ਸਿੱਧੀ ਜੀ ਗੱਲ ਆ, ਝੂਠ ਨਹੀਂ ਬੋਲਦੇ। ਉਹ ਮੈਂ ਕਿਹਾ ਵੀ ਕੱਪੜੇ ਨਾ ਦਿਖਾਇਓ। ਤੇ ਬਾਕੀ ਕੈਮਰੇ ਤੁਸੀਂ ਦੇਖ ਹੀ ਲੈਤੇ ਹਨਾ।
ਕੈਮਰੇ ਲੱਗ ਚੁੱਕੇ ਆ।
ਤੇ ਕੈਮਰੇ ਲੱਗ ਚੁੱਕੇ।
ਪਾ ਦੇ ਭੰਗੜਾ ਹੁਣ, ਕਿਵੇਂ ਕਹਿੰਦੀ?
ਤੇ ਸਫਾਈਆਂ ਹੋ ਗਈਆਂ। ਤੇ ਬਾਈ ਗੋਰਾ ਟਾਇਲ ਦਾ ਮੈਂ ਫੇਰ ਤੋਂ ਦੂਰ ਤੋਂ ਧੰਨਵਾਦ ਕਰਦੀ ਹਾਂ ਬਹੁਤ ਬਹੁਤ। ਮੈਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਅਸੀਂ ਵੀ ਕਦੇ ਕੈਮਰੇ ਵਾਲੇ ਹੋਵਾਂਗੇ। ਤੇ ਸੋ ਬਾਈ ਗੁਲਾਬ ਸਿੱਧੂ ਨੇ ਮੈਨੂੰ ਏਸੀ ਲਵਾਤਾ, ਜਿਹੜੇ ਨੇ ਬਾਈ ਨੇ ਗੋਰੇ ਟਾਇਲ ਵਾਲੇ ਨੇ ਇਹ ਕੈਮਰੇ ਲਵਾਤੇ। ਬਹੁਤ ਧੰਨਵਾਦ ਬਾਈ ਦਾ ਵਿਚਾਰੇ ਦਾ ਹਨਾ, ਜਿਨ੍ਹਾਂ ਨੇ ਕਿ ਆਪਾਂ ਨੂੰ ਇੱਥੋਂ ਜੋਗਾ ਸਮਝਿਆ। ਸੋ ਬਾਈ ਤੁਹਾਨੂੰ
ਹੋਰ ਰੌਲਾ ਪਾ ਕੇ ਵੀ।
ਦਿਲ ਵੀ ਦਿਆਂਗੇ, ਨੱਚੀਂ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ, ਨੱਚਣੇ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਅਸੀਂ ਇੱਕ ਕੋਕਾ ਦਿਆਂਗੇ।
ਮੌਕਾ।
ਹਾਂ, ਇੱਕ ਸੋਨੇ ਦਾ ਕੋਕਾ ਵੇ ਹੋ 103, ਸਾਢੇ ਤਿੰਨ ਕੈਮਰੇ ਲੱਗਿਆ ਫਰੈਂਡ, ਤਿੰਨ, ਦੋ ਬਾਹਰ ਚ ਲੱਗਿਆ, ਇੱਕ ਇੱਧਰ ਬਾਹਰ ਲੱਗਿਆ। ਸੋ ਅੱਜ ਮੈਂ ਬੜੀ ਖੁਸ਼ ਆ। ਬਾਈ ਵਰਗਿਆਂ ਨੂੰ ਆਪਾਂ ਰੋਟੀ ਪਾਣੀ ਵੀ ਵਿਚਾਰਿਆਂ ਨੂੰ ਹਨਾ, ਜਿੰਨੀ ਕੁ ਸੇਵਾ ਸੀਗੀ ਆਪਾਂ ਕਰਤੀ ਵਿਚਾਰਿਆਂ ਦੀ ਹਨਾ। ਸੋ ਹੁਣ ਮੈਂ ਮਾਂਜੂਗੀ ਭਾਂਡੇ ਭੁੰਡੇ, ਫਿਰ ਅਸੀਂ ਨਹਾਵਾਂ ਨੂਵਾਂਗੇ ਹਨਾ ਜੀ। ਸੋ ਸਾਰਾ ਦਿਹਾੜੀ ਅੱਜ ਇਹਨਾਂ 'ਚ ਲੱਗੇ ਰਹੇ, ਬਹੁਤ ਧੰਨਵਾਦ। ਮੇਰੇ ਕੋਲ ਲਫ਼ਜ਼ ਨਹੀਂ ਕੁਛ ਵੀ ਬੋਲਣ ਨੂੰ, ਮੈਂ ਸਹੀ ਦੱਸਾਂ। ਸੋ ਬਈ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸੋ ਚੱਲ ਰਹੇ ਮੇਰੇ ਕੈਮਰੇ। ਸੋ ਮੈਂ ਅੱਜ ਬਹੁਤ Funny ਤੇ ਅੱਜ ਮੈਂ ਬਹੁਤ ਹਨੀ।
ਪੈਰ ਦੇ ਲੈ।
ਓ ਖੁਸ਼ੀ ਆ ਫਰੈਂਡ, ਖੁਸ਼ੀ। ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਵੀ ਕੈਮਰੇ ਵਾਲੇ ਹੋਵਾਂਗੇ, ਕਸਮੀ ਗੱਲ ਆ। ਮੈਂ ਅੱਜ ਦਿਲੋਂ ਅੰਦਰੋਂ ਆਉਂਦੀਆਂ ਭਾਈ ਗੋਰੇ ਟਾਇਰ ਵਾਲੀ ਨੂੰ ਅੰਦਰੋਂ ਦਿਮਾਗ ਆਉਂਦੇ ਆ, ਕਸਮੀ ਗੱਲ ਆ ਭਾਈ, ਅੰਦਰੋਂ ਕਿ ਮੈਂ ਨਾਗਿਨ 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 ਡਾਂਸ ਨੱਚਣਾ। ਸੋ ਬਾਏ ਫਰੈਂਡ, ਇੰਜੋਏ ਕਰਿਆ ਕਰੋ ਤੁਸੀਂ ਵੀ, ਖੂਨ ਵੱਧਦਾ, ਠੀਕ ਆ?
ਤੇ
DIL ਦਿਲ ਭੇਜ ਦੋ, ਟੇਕ ਕੇਅਰ।